ਸ਼੍ਰੀਮਾਨ ਜੀ, ਆ ਮੇਰੀ ਪੱਗ ਲਾਹੀ ਆ ਮਾਨ ਜੀ ਨੇ। ਆਹ ਵੇਖੋ, ਆਹ ਕੈਮਰੇ ਲੱਗੇ ਆ ਜੀ। ਆਹ ਵੇਖੋ ਸਰ, ਆਹ ਵੇਖੋ ਜਨਾਬ। ਫਿਰ ਮਾਰੋ ਗੱਡੀ 'ਚ ਪਾਓ ਤੇ ਇਹਦਾ ਮੁਲਾਹਜ਼ਾ ਕਰੋ।
ਹਾਂ।
ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ ਜੇ ਮੈਂ ਸ਼ਰਾਬ ਪੀਤੀ। ਮੈਂ ਤਿੰਨ ਜਗ੍ਹਾ ਤੇ, ਮੈਂ ਤਿੰਨ ਬੰਦਾ ਥੋੜਾ, ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ। ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ ਥਾਣੇ ਦੇ ਵਿੱਚ, ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ।
ਡਿਊਟੀ ਤੇ ਤੈਨਾਤ ASI ਤੇ ਥਾਣਾ ਇੰਚਾਰਜ ਨੇ ਹੀ ਹਮਲਾ ਕਰ ਦਿੱਤਾ ਹੈ, ਤਾਂ ਪੁਲਿਸ ਦੀ ਖਾਕੀ ਵਰਦੀ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਵਿੱਚ ਖੜੀ ਹੁੰਦੀ ਨਜ਼ਰ ਆ ਰਹੀ ਹੈ। ਦਰਅਸਲ ਇੱਥੇ ASI ਗੁਰਨਾਮ ਸਿੰਘ, ਜਿਸ ਤੇ ਥਾਣਾ ਇੰਚਾਰਜ ਨੇ ਹੀ ਹਮਲਾ ਕਰ ਦਿੱਤਾ ਹੈ। Amritsar ਦੇ ਥਾਣਾ ਸਦਰ ਦੇ ਵਿੱਚ ਡਿਊਟੀ ਤੇ ਤੈਨਾਤ ASI ਗੁਰਨਾਮ ਸਿੰਘ ਉੱਤੇ ਹਮਲਾ ਕਰਨ ਦੀ ਇਹ ਖਬਰ ਸਾਹਮਣੇ ਆਈ। ਕਿਹਾ ਗਿਆ ਹੈ ਕਿ ਡਿਊਟੀ ਦੇ ਨਾਂ ਤੇ ਮੇਰੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਵਰਦੀ ਪਾੜੀ ਗਈ ਹੈ, ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ASI ਦਾ ਕਹਿਣਾ ਹੈ ਕਿ ਜਿੱਥੇ ਮੇਰੀ ਕੁੱਟਮਾਰ ਹੋਈ ਹੈ, ਮੇਰੀ ਵਰਦੀ ਤੱਕ ਪਾੜ ਦਿੱਤੀ ਗਈ ਹੈ। ਉਸ ਦਾ ਇਹ ਕਹਿਣਾ ਹੈ ਕਿ ਥਾਣਾ ਸਦਰ ਦੇ ਪੁਲਿਸ ਮੁਖੀ ਹਰਿੰਦਰ ਸਿੰਘ ਤੇ ਉਹਨਾਂ ਦੇ ਗਨਮੈਨ ਤੇ ਪ੍ਰਾਈਵੇਟ ਗਨਮੈਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਜਿਸ ਦੀ ਕੀ ਸੀਸੀਟੀਵੀ ਵੀਡੀਓ ਵੀ ਥਾਣੇ ਦੇ ਵਿੱਚੋਂ ਕਢਵਾ ਕੇ ਤੁਸੀਂ ਵੇਖ ਸਕਦੇ ਹੋ। ਤਾਂ ਦੱਸ ਦਈਏ ਕਿ ਐਸਆਈ ਨੇ ਆਪਣੇ ਨਾਲ ਬਹੁਜਨ ਸਮਾਜ ਪਾਰਟੀ ਦੇ ਆਗੂ ਤੇ ਵਰਕਰ ਲੈ ਕੇ ਥਾਣੇ ਪਹੁੰਚ ਕੇ ਹੰਗਾਮਾ ਕਰ ਦਿੱਤਾ ਹੈ ਤੇ ਇੱਥੇ ਹੀ ਇਨਸਾਫ ਦੀ ਮੰਗ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ASI ਦੇ ਉੱਤੇ ਥਾਣਾ ਇੰਚਾਰਜ ਨੇ ਹਮਲਾ ਕੀਤਾ ਹੈ ਤੇ ਥਾਣੇ ਦੇ ਮੁਖੀ ਹਰਿੰਦਰ ਸਿੰਘ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਤਾਂ ਕੋਈ ਕੁੱਟਮਾਰ ਨਹੀਂ ਕੀਤੀ ਗਈ, ਝੂਠੇ ਇਲਜ਼ਾਮ ਲਾਏ ਜਾ ਰਹੇ ਨੇ। ਉਧਰ ਪੀੜਤ ASI ਗੁਰਨਾਮ ਸਿੰਘ ਦੇ ਬੇਟੇ ਦਾ ਕਹਿਣਾ ਹੈ ਕਿ ਖੁਦ ਵੀਡੀਓ ਦੇ ਵਿੱਚ ਸਭ ਵੇਖ ਸਕਦੇ ਨੇ ਕਿ ਉਸਦੇ ਪਿਤਾ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤੇ ਇਸ ਮਾਮਲੇ ਦੇ ਵਿੱਚ ਹੁਣ ਦੋ ਪੁਲਿਸ ਦੀਆਂ ਧਿਰਾਂ ਸਵਾਲਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ASI ਵੱਡੇ ਇਲਜ਼ਾਮ ਲਗਾ ਰਿਹਾ ਤੇ ਦੂਜੇ ਪਾਸੇ ਪੁਲਿਸ ਅਧਿਕਾਰੀ ਜੋ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਕੋਈ ਕੁੱਟਮਾਰ ਨਹੀਂ ਕੀਤੀ ਹੈ।
ਕੀ
ਇਹ ਇਹੋ ਜੀ ਕੋਈ ਗੱਲ ਨਹੀਂ ਹੋਈ ਜੀ ਇਹਦਾ। ਹਾਂ,
ਇੱਕ ਬਿੱਲਾ ਨਾਂ ਦਾ ਬੰਦਾ ਲੈ ਕੇ
ਨਹੀਂ, ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ, ਇਹੀ ਆਪਣੇ ਮੇਰਾ ਗਨਮੈਨ ਸੀ, ਹੋਰ ਕੋਈ ਨਹੀਂ ਹੈਗਾ।
ਕਹਿੰਦੇ ਗਲ ਘੁੱਟਿਆ ਗਿਆ, ਸਾਡੀ ਵਰਦੀ।
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਾ ਨਾ, ਬਿਲਕੁਲ ਨਹੀਂ।
ਤੁਹਾਡੇ ਸਾਹਮਣੇ ਡਿਟੇਲ ਆ ਗਈ ਤੁਹਾਡੇ ਸਾਹਮਣੇ।
ਨਹੀਂ, ਸਾਡਾ ਆਪਸੀ ਹੈ ਜੀ, ਉਹਦੇ ਵਿੱਚ ਡਿਊਟੀ ਦਾ ਕਿਹਾ ਸੀ, ਹੋਰ ਨਹੀਂ ਕੋਈ ਗੱਲ।
ਪਰ ਉਹਨਾਂ ਦੇ ਵੱਲੋਂ ਵੀਡੀਓ ਵੀ ਦਿੱਤੀ ਗਈ ਹੈ ਕਿ ਮੇਰੀ ਪੱਗ ਉਤਾਰੀ ਗਈ ਹੈ ਜੀ।
ਕਿੱਥੇ? ਲਿਆਓ, ਦਿਖਾਓ ਕਿਹੜੀ ਵੀਡੀਓ ਦਿਖਾਓ, ਦਿਖਾਓ ਕਿਹੜੀ ਵੀਡੀਓ ਹੈ ਜੀ ਇੱਥੇ ਦਿੱਤੀ ਗਈ।
ਵਰਦੀ ਪਾੜੀ ਗਈ ਹੈ।
ਗੁਰਨਾਮ ਸਿੰਘ ਨੂੰ
ਦਿਖਾਓ।
ਉਹਨਾਂ ਨੂੰ ਕਿਹਾ ਜਾ ਰਿਹਾ ਜੀ।
ਨਹੀਂ ਜੀ ਨਹੀਂ, ਕੋਈ ਇਹੋ ਜਿਹੀ ਵੀਡੀਓ ਨਹੀਂ।
ਹੁਣ ਮਸਲਾ ਕੀ ਸੌਰਟ ਆਊਟ ਹੋਇਆ?
ਬਸ ਕਰ ਰਹੇ ਹਾਂ ਗੱਲ ਜੀ ਉਹਨਾਂ ਨਾਲ।
ਪਰ ਇਦਾਂ ਪੁਲਿਸ ਵੱਲੋਂ ਪੁਲਿਸ ਦੇ ਨਾਲ ਹੀ ਇਸ ਤਰ੍ਹਾਂ ਦੇ ਨਾਲ ਝੜਪ ਜੇ ਕੀਤੀ ਜਾਏਗੀ ਤਾਂ public ਤੇ ਅਸਰ ਧਰਨਾ ਲਗਾਉਣ ਦੀ
ਧਰਨਾ ਦੇਖੋ ਲਗਾ
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਇਹੋ ਜਿਹੀ, ਉਹ ਕਰ ਰਹੇ, ਗੱਲਬਾਤ ਕਰ ਰਹੇ ਇਹਨਾਂ ਨਾਲ।
ਧਰਨਾ ਲੱਗਾ ਤੱਕ ਪਹੁੰਚ ਗਈ ਸਰ ਗੱਲਬਾਤ।
ਰਾਮ ਜੀ, ਤੁਸੀਂ ਕਿਹਾ ਕਿ ਮੇਰੇ ਪ- ਅਹ ਕੱਪੜੇ ਪਾੜੇ ਗਏ, ਵਰਦੀ ਪਾੜੀ ਗਈ, ਮੈਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ।
ਡਿਊਟੀ ਦਾ ਕਿਹਾ ਇਹਨਾਂ ਨੂੰ।
ਦੱਸੋ
ਬੋਲੋ ਡੈਡ, ਬੋਲੋ।
ਕੀ ਸੱਚਾਈ ਕੀ ਹੈਗੀ, ਉਹ ਸਾਰੇ ਦੱਸੋ।
ਦੱਸੋ ਤੁਸੀਂ।
ਐਸਐਸਪੀ ਸਾਹਿਬ ਨੇ ਕਹਿੰਦਾ, ਮੈਂ ਤੇ ਡਿਊਟੀ ਦਾ ਇਹਨਾਂ ਨੂੰ ਕਿਹਾ ਸੀ ਕਿ ਡਿਊਟੀ ਇੱਥੇ ਕਰਨੀ ਹੈ।
ਡਿਊਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ ਜੀ।
ਮੈਂ ਕੀ ਵਰਦੀ ਪਾੜੀ, ਕੀ ਦੱਸੋ ਤੁਸੀਂ?
ਡਿਊਟੀ ਕੁੱਟੋ, ਇਹਨੂੰ ਕੁੱਟੋ, ਫਿਰ ਮਾਰੋ ਗੱਡੀ 'ਚ ਪਾਓ ਤੇ ਇਹਦਾ ਮੁਲਾਜ਼ਾ ਕਰੋ।
ਹਾਂ।
ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ, ਜੇ ਮੈਂ ਸ਼ਰਾਬ ਪੀਤੀ। ਲਾਗੇ ਖਲੋ ਕੇ ਅਹ, ਆਪਣੇ ਉਹ ਡਾਕਟਰ ਸਾਹਿਬ ਨੂੰ ਕਿਹਾ, ਨਹੀਂ ਤੂੰ ਸੌ ਪਰਸੈਂਟ ਮਿਲੀਅਨ ਲਿਖ।
ਅੱਛਾ।
ਉਹਨੇ ਨਾਰਮਲ ਲਿਖਿਆ ਨਾ, ਮੈਂ ਮੈਂ ਕਿਉਂ ਲਿਖਾਂ? ਇਹਨੇ ਸ਼ਰਾਬ ਤੇ ਪੀਤੀ ਨਹੀਂ।
ਡਾਕਟਰ ਨੇ ਇਹ ਗੱਲ ਕਹੀ?
ਡਾਕਟਰ ਨੇ ਕਹੀ।
ਜੀ, ਅੱਛਾ, ਤੇ ਪੱਗ ਵੀ ਉਤਾਰੀ ਗਈ?
ਆਹ ਵੇਖੋ, ਮੇਰਾ ਬਟਨ ਹੀ ਤੋੜਿਆ, ਗਲ ਮੇਰਾ ਘੁੱਟਿਆ ਜੀਤ ਸਿੰਘ ਇਹ ਇਹ ਜਿਹੜਾ ਹੌਲ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮੈਨ ਨਾਲ ਪ੍ਰਾਈਵੇਟ ਉਹਨੇ ਉਹਨਾਂ ਨੇ ਕੁੱਟਿਆ ਮੈਨੂੰ, ਧੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ।
ਕਿੰਨੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ? ਤੇ ਗੱਲ ਇਹ ਡਿਊਟੀ ਤੋਂ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ?
ਡਿਊਟੀ ਤੋਂ ਮੈਂ ਮੈਂ ਬੇਨਤੀ ਕੀਤੀ, ਮੈਂ ਕਿਹਾ ਸਰ, ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਣ ਦੇ ਜੇ, ਇੱਕ ਪਹਿਲੋਂ ਮੈਨੂੰ ਤੁਸੀਂ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ, ਹੁਣ ਤੁਸੀਂ ਮੈਨੂੰ ਅਹ, ਕਹਿੰਦੇ ਹੋ ਮੈਂ, ਅਹ, ਇੱਥੇ ਨਾਕੇ ਤੇ ਜਾ, ਤੀਜਾ ਮੈਨੂੰ ਤੁਸੀਂ ਮੇਰੀ ਕੀਤੀ- ਅਹ, ਰਵਾਨਗੀ ਕੀਤੀ ਆ ਗਸ਼ਤ ਦੀ।
ਜੀ।
ਮੈਂ ਤਿੰਨ ਜਗ੍ਹਾ ਤੇ ਮੈਂ ਤਿੰਨ ਬੰਦਾ ਥੋੜਾ, ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ?
ਹੂੰ ਪ੍ਰੈਸ਼ਰ ਪਾਇਆ ਜਾ ਰਿਹਾ?
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ।
ਹੂੰ।
ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ।
ਲੜਨਗੇ ਤਾਂ
ਇੱਥੇ ਪ੍ਰਾਈਵੇਟ ਨਾਲ ਗਨਮੈਨ ਆ, ਦੋ ਤਿੰਨ ਜਣੇ ਹੋ ਰਹੇ, ਨਾਮ ਤਾਂ ਨਹੀਂ ਮੈਨੂੰ ਪਤਾ ਉਹਨਾਂ ਦਾ।
ਇਹ ਐਸਐਸਓ ਸਾਹਿਬ ਦੇ ਨਾਲ ਹੁੰਦੇ?
ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਸੀਨੀਅਰ?
ਹੁਣ ਤੇ ਕੀ ਮੰਗ ਕਰਦੇ?
ਹੁਣ ਮੈਂ ਮੈਂ ਵੀ ਇਨਸਾਨ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ।
ਹੂੰ।
ਦੇਖੋ, ਇੱਕ
ਪੁਲਿਸ ਪੁਲਿਸ ਨੂੰ ਕੁੱਟਦੀ ਦਿਖਾਈ ਦੇ ਰਹੀ ਆ, ਕਿੰਨੀ ਕੁ ਮਾੜੀ ਗੱਲ ਹੈ, ਕਿਉਂਕਿ ਅਕਸਰ ਲੋਕ ਜੋ ਆਪਣੇ
ਲੋਕਾਂ
ਜੇ ਮੈਨੂੰ ਇੱਥੇ ਕੁੱਟਿਆ ਜਾ ਰਿਹਾ ਤੇ ਦੂਜੇ ਦਾ ਕੀ ਇਫੈਕਟ ਪਏਗਾ ਆਮ ਬੰਦੇ ਦਾ?
ਆਖਰ ਗੁਰਨਾਮ ਦੀ ਵਜ੍ਹਾ ਕੀ ਸੀ, ਥੋੜਾ ਦੱਸੋਗੇ ਥੋੜਾ?
ਵਜ੍ਹਾ ਸਰ ਕੁਛ ਵੀ ਨਹੀਂ, ਮੈਂ ਇਹੋ ਬੇਨਤੀ ਕਰਨ ਡਿਆ ਵੀ ਮੈਂ ਕਿਹਾ ਮੈਂ ਜਿਹੜੀ ਡਿਊਟੀ ਵੀ ਇੱਕ ਜਗ੍ਹਾ ਤੇ ਜਾਊਂਗਾ, ਜਿੱਥੇ ਮਰਜ਼ੀ ਮੈਨੂੰ ਲਾ ਦਿਓ, ਜਾਂ ਤੇ ਮੈਨੂੰ ਲਾ ਦਿਓ ਆਪਣੇ ਅਹ, ਅਹ, ਉੱਥੇ ਅਹ, ਇਹਦੇ ਤੇ ਲਾ ਦਿਓ, ਆਪਣੇ ਨਾਕੇ ਤੇ ਲਾ ਦਿਓ, ਤੇ ਜਾਂ ਮੈਨੂੰ ਮੇਰਾ ਮੇਰਾ ਡਿਊਟੀ ਅਫਸਰ ਤੋਂ ਲਾ ਦਿਓ। ਮੈਂ ਇੱਕ ਡਿਊਟੀ ਅਫਸਰ ਕਰੂੰਗਾ ਜਾਂ ਦੂਜੀ ਕਰੂੰ, ਬਸ।
ਰਾਤ ਦੀ ਡਿਊਟੀ ਕਿ ਦਿਨ ਦੀ ਡਿਊਟੀ ਸੀ?
ਹਾਂਜੀ।
ਰਾਤ
ਦਿਨ ਰਾਤ ਡਿਊਟੀ ਸੀ ਨਾ।
ਪੱਗ ਕਿਹਦੇ ਵੱਲੋਂ ਲਾਈ ਗਈ ਸੀ ਤੁਹਾਡੀ ਪੱਗ ਕਿਹਦੇ ਵੱਲੋਂ ਲਾਈ
ਵਰਦੀ ਕਿਹਦੇ ਵੱਲ ਪਾੜੀ ਗਈ? ਵਰਦੀ ਵਰਦੀ ਕਿਹਦੇ ਵੱਲ ਪਾੜੀ ਗਈ?
ਪੱਗ ਪੱਗ ਨਹੀਂ ਲਾਈ ਕਿਸੇ ਨੇ। ਹਾਂਜੀ।
ਵਰਦੀ
ਵਰਦੀ ਤੇ ਇਹਨਾਂ ਖਿੱਚ ਖਿੱਚ ਸਾਰਿਆਂ ਨੇ ਵਿੱਚ ਗਨਮੈਨ ਹੀ ਜਿਹਨੇ ਮੇਰੇ ਤੋਂ ਫੜ ਕੇ ਆਹ ਬਟਨ ਟੁੱਟਾ ਵੇਖੋ, ਤੇ ਨਾਲ ਮੇਰਾ ਗਲ ਘੁੱਟਿਆ ਇੱਥੋਂ ਬੜੇ ਜ਼ੋਰ ਨਾਲ, ਤੇ ਨਾਲ ਜਿਹੜਾ ਗਨ- ਨਾਲ ਸੀ ਨਾ ਪ੍ਰਾਈਵੇਟ ਮੁੰਡਾ, ਉਹਨੇ ਉਹਦੇ ਲੱਤ ਮਾਰੀ ਜਾਂਦਾ ਇੱਥੋਂ ਮੇਰਾ ਅਜੇ ਤੱਕ ਬੜੀ ਦਰਦ ਆ ਵੇਖੋ।
ਹੁਣ ਤੁਹਾਡੀ ਕੀ ਮੰਗ ਹੈ? ਬੰਦੇ ਚਾਰ ਬੰਦੇ ਕੁੱਟਣ ਦੇ ਕੀ?
ਜੇ ਆਪ- ਮਤਲਬ ਆਪਸ 'ਚ ਹੀ ਇਹ ਕੰਮ ਹੁੰਦੇ ਰਹਿਣਗੇ ਤੇ ਬਾਹਰ ਕੀ ਹੋਊਗਾ ਜੇ ਆਪਣੇ ਬੰਦੇ ਨੂੰ ਇਦਾਂ ਕਰਨਗੇ? ਰੰਜਿਸ਼ਬਾਜੀ ਹੋਈ ਆ ਸਾਰੀ ਗੱਲ, ਇਹ ਆ ਰੰਜਿਸ਼ਬਾਜੀ ਹੋਈ ਆ।
ਕਿਸ ਚੀਜ਼ ਦੀ ਰੰਜਿਸ਼ ਦੱਸ ਸਕਦੇ ਤੁਸੀਂ?
ਉਹ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ ਨਾ ਜਿਨ੍ਹਾਂ ਨੇ ਕੁੱਟਿਆ।
ਵੀਡੀਓ ਜਿਹੜੀ ਤੁਸੀਂ
ਹਾਂਜੀ, ਵੀ ਵੀਡੀਓ ਵੇਖੀ ਆ, ਵੀਡੀਓ ਦੇ ਵਿੱਚ ਫਾਦਰ ਸਾਹਿਬ ਕਹਿੰਦੇ ਪਏ ਕਿ ਤੁਸੀਂ ਮੈਨੂੰ ਇੰਨੇ ਜਾਣਿਆਂ ਨੇ ਰੁਲ ਕੇ ਕੁੱਟਿਆ ਵਾ ਤੇ ਮੈਂ ਇਹ ਗੱਲ ਉੱਤੇ ਤੱਕ ਲੈ ਕੇ ਜਾਵਾਂ, ਤੇ ਗਾੜੀਓ ਹੱਸਣ ਡਏ ਆ। ਮੈਂ ਖੁਦ ਵੀਡੀਓ 'ਚ ਵੇਖੇ ਸਾਰੇ ਲੋਕ ਖਲੋ ਕੇ ਰਾਤ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੁੱਟਦੇ ਰਹੇ ਆ।
ਪਿਓ ਦੇ ਹੋਇਆ ਵਾ, ਪੁੱਤ ਕੀ ਮੰਗ ਕਰਦਾ ਵਾ ਵੱਡੇ?
ਫਿਰ- ਫਿਰ- ਹਾਂਜੀ, ਹਾਂਜੀ। ਉਹ ਤੇ ਇਹੋ ਹੀ ਮੰਗ ਕਰਦਾ ਵਾ ਵੀ ਇਨਸਾਫ ਹੋਣਾ ਚਾਹੀਦਾ ਵਾ, ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਨਾ ਹੋਈ ਤੇ ਫਿਰ ਆਪਾਂ
ਜਿਨ੍ਹਾਂ ਕੋਲ ਇਨਸਾਫ ਲੈਣਾ ਹੈ ਤੇ ਉਹਨਾਂ ਦੇ ਨਾਲ ਤੇ ਲੜਾਈ ਆ, ਜਿਨ੍ਹਾਂ ਨੇ ਇਨਸਾਫ ਲੈਣਾ ਹੈ।
ਆਪਾਂ ਫਿਰ ਉੱਤੇ ਤੱਕ ਜਾਵਾਂਗੇ, ਆਪਾਂ ਤਾਂ ਉੱਤੇ ਤੱਕ ਜਾਵਾਂਗੇ ਫਿਰ।
ਇਨਸਾਫ ਤੇ ਤੀਜੀ ਧਿਰ ਤੋਂ ਹੁੰਦਾ ਨਾ।
ਇਨਸਾਫ ਤਾਂ ਹੀ ਸਾਰੇ ਪ੍ਰੈਸ ਤਾਂ ਹੀ ਸਕਦੀ ਆ ਨਾ, ਫਿਰ ਤੁਹਾਡੇ ਤੁਹਾਡੇ ਥਰੂ ਹੀ ਇਨਸਾਫ ਹੋਊਗਾ। ਜੇ ਇੱਥੇ ਨਾ ਇਨਸਾਫ ਹੋਊਗਾ ਫਿਰ ਤੁਹਾਡੇ ਥਰੂ ਹੀ ਹੋਊਗਾ।
ਤਾਂ ਬਿਲਕੁਲ।